ਦੋਸਤੋ, ਚੈੱਕ ਕਰੋ ਤੁਸੀਂ, ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਦੋਸਤੋ। ਥਣ ਥੁਣ ਕੱਲਾ ਕੱਲਾ ਥਣ ਲੱਗਿਆ।
ਬਾਕੀ ਇਹ ਸੱਜਰ ਥੱਲੇ ਹੈਗਾ 14 ਲੀਟਰ ਦੁੱਧ।
ਸੱਜਰ ਥੱਲੇ 14 ਲੀਟਰ ਹੈ।
ਹਾਂਜੀ।
ਹੁਣ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋਰੜ ਦੇ ਵਿੱਚ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਾਈ ਗਗਨ ਦੇ ਘਰੇ। ਜਿਹੜੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਤੀਜੇ ਸੂਏ ਮੱਝ ਵਿਕਾਊ ਆ ਬਾਈ ਕੋਲੇ, ਤੋਕੜ ਗੱਬਣ ਹੈ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਲੈ ਕੇ ਦੱਸਾਂਗੇ। ਘਰੇਲੂ ਕੰਮ ਆ ਬਾਈ ਦਾ, ਘਰੇਲੂ ਪਸ਼ੂ ਰੱਖੇ ਆ, ਕੋਈ ਵਪਾਰ ਲਾਈਨ ਦਾ ਕੰਮ ਨਹੀਂ। ਇੱਕ ਵਾਰੀ ਤੁਸੀਂ ਚੈੱਕ ਕਰ ਲਓ ਮੱਝ, ਤੁਹਾਨੂੰ ਮੈਂ ਦਿਖਾ ਦਿੰਦਾ। ਸਿੰਗਾਂ ਸੁੰਗਾਂ ਤੁਸੀਂ ਦੇਖ ਲਓ ਦੋਸਤੋ, ਚੈੱਕ ਕਰੋ। ਤੇ ਲੇਵੇ ਦੀ ਕੁਆਲਿਟੀ ਤੁਹਾਨੂੰ ਦੋਸਤੋ ਮੈਂ ਦਿਖਾ ਦਿੰਦਾ। ਚੈੱਕ ਕਰੋ ਦੋਸਤੋ, ਲੇਵੇ ਦੀ ਥਣ ਚੈੱਕ ਕਰੋ ਦੋਸਤੋ। ਥੋੜਾ ਜਿਹਾ ਇੱਕ ਅਗਲਾ ਵੱਡਾ ਦਿਖਾਉਂਦੀ ਆ, ਬਾਈ ਕਹਿੰਦਾ ਪਸਮਾ ਕੇ ਜਮਾਂ ਇੱਕੋ ਜਿਹੇ ਕਰ ਲੈਂਦੀ ਆ। ਤੇ ਪਿੱਛੋਂ ਵੀ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਆ, ਮੁੱਠੀ ਵਾਲਾ ਥਣ ਲੱਗਿਆ। ਲਓ ਦੋਸਤੋ, ਚੈੱਕ ਕਰੋ ਲੇਵੇ ਦੀ ਕੁਆਲਿਟੀ ਪਿੱਛੋਂ। ਤੋਕੜ ਗੱਬਣ ਮੱਝ ਹੈ ਤੇ ਆਪਾਂ ਪੁੱਛ ਕੇ ਸਾਰੀ ਡਿਟੇਲ ਲੈ ਕੇ ਬਾਈ ਤੋਂ ਦਿੰਨੇ ਆ, ਪੂਰੀ ਜਾਣਕਾਰੀ ਦਵਾਉਣੇ ਆ ਬਾਈ ਤੋਂ, ਕਰਾਉਣੇ ਆ ਬਾਈ ਨਾਲ ਗੱਲਬਾਤ ਅੱਜ ਦੋਸਤੋ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਬਾਈ, ਮੇਰਾ ਨਾਮ ਗਗਨਦੀਪ ਸਿੰਘ, ਪਿੰਡ ਝੋਰੜ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਬਾਈ ਜੀ। ਬਾਈ ਜੀ, ਆਪਾਂ ਜੇ ਮੱਝ ਦੀ ਗੱਲ ਕਰੀਏ, ਕਿਹੜੇ ਸੂਏ ਬਾਈ?
ਇਹ ਬਾਈ ਤੀਜੇ ਸੂਏ ਆ।
ਤੀਜੇ ਸੂਏ ਆ?
ਹਾਂਜੀ ਬਾਈ।
ਠੀਕ ਹੈ ਬਾਈ ਜੀ, ਆਪਾਂ ਜੇ ਗੱਲ ਕਰੀਏ, ਕਿੰਨੇ ਚਿਰ ਦੀ ਗੱਭਣ ਹੈ?
ਇਹ 3 ਮਹੀਨੇ ਦੀ ਗੱਭਣ ਆ ਬਾਈ, ਚੈੱਕ ਪਾਸ ਆ।
ਚੈੱਕ ਪਾਸ ਹੈਗੀ ਆ?
ਹਾਂਜੀ।
ਕੋਈ ਵੀ ਬੰਦਾ ਆਉਂਦਾ
ਚੈੱਕ ਪਾਸ ਕਰਕੇ ਲੈ ਕੇ ਜਾਵੇ, ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ, ਤਸੱਲੀ ਕਰਕੇ ਲੈ ਕੇ ਜਾਵੇ। ਤੇ ਬਾਈ ਜੀ, ਆਪਾਂ ਦੁੱਧ ਦੀ ਗੱਲ ਕਰੀਏ, ਕਿੰਨਾ ਦੁੱਧ ਦਿੰਦੀ ਹੈ ਜੀ?
ਦੁੱਧ ਇਸ ਟਾਈਮ ਇਹ ਥੱਲੇ 4 ਲੀਟਰ ਦੁੱਧ ਹੈਗਾ ਤੇ ਥਣ ਸਾਰੇ ਪਸਮਾਚ ਪੂਰੇ ਕਰ ਲੈਂਦੀ ਆ।
ਠੀਕ ਹੈ ਜੀ।
ਤੇ ਬਾਕੀ ਇਹ ਸੱਜਰ ਥੱਲੇ ਹੈਗਾ 14 ਲੀਟਰ ਦੁੱਧ।
ਸੱਜਰ ਥੱਲੇ 14 ਲੀਟਰ ਹੈ।
ਹਾਂਜੀ।
ਹੁਣ ਆਪਾਂ ਗੱਲ ਕਰੀਏ, ਜੇ ਇੱਕ ਟਾਈਮ ਮਿਲਦੀ ਹੈ ਬਾਈ ਇਹ?
ਹਾਂਜੀ, ਇੱਕ ਟਾਈਮ ਸਵੇਰ ਮਿਲਦੀ ਹੈ ਜੀ।
ਅੱਛਾ, ਸੁਬਾਹ ਮਿਲਦੀ ਹੈ ਇੱਕ ਟਾਈਮ, ਠੀਕ ਹੈ।
ਹਾਂਜੀ।
ਤੇ ਉਹ ਕੋਈ ਚੱਕਰ ਵਾਲੀ ਗੱਲ ਨਹੀਂ ਵੀ ਦੁੱਧ ਪੂਰਾ ਹੋਊਗਾ 4 ਲੀਟਰ?
ਦੁੱਧ ਸਹੀ ਹੈ ਜੀ ਜਮਾਂ।
ਅਗਲਾ ਚਵਾਈ ਕਰਕੇ ਜਾ ਸਕਦਾ?
ਹਾਂਜੀ ਹਾਂਜੀ, ਤਸੱਲੀ ਕਰਕੇ ਆਪਦੀ।
ਇੱਕ ਟਾਈਮ ਕਰੇ, ਦੋ ਟਾਈਮ ਕਰੇ ਅਗਲਾ ਚਵਾਈ ਕਰਕੇ।
ਹਾਂਜੀ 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 ਹਾਂਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਲੈ ਖੋਲੀ ਕਰਾਂ ਮਾੜਾ ਜਿਹਾ। ਦੋਸਤੋ, ਚੈੱਕ ਕਰੋ ਤੁਸੀਂ, ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਦੋਸਤੋ। ਥਣ ਥੁਣ ਕੱਲਾ ਕੱਲਾ ਥਣ ਲੱਗਿਆ। ਅੱਛਾ, ਰੋਕੀ ਮਾੜਾ ਬਾਈ, ਰੋਕ ਲਈ, ਰੋਕ ਲਈ। ਥੋੜਾ ਜਿਹਾ ਫੋਨ ਤੋਂ ਡਰਦੀ ਆ, ਚਾਹੀ ਮੋੜ ਲਿਆ, ਗੱਲ ਕੋਈ ਨਹੀਂ। ਲਓ ਦੋਸਤੋ, ਚੈੱਕ ਕਰੋ। ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ ਮੱਝ, ਤੇ ਬਾਈ ਦਾ ਆਪਾਂ ਨੰਬਰ ਲੈ ਕੇ ਦੇਵਾਂਗੇ, ਸਕਰੀਨ ਤੇ ਵੀ ਚਲਾਵਾਂਗੇ, ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਲਓ ਦੋਸਤੋ, ਚੈੱਕ ਕਰ ਲਓ। ਥੋੜਾ ਤੁਹਾਨੂੰ ਦਿਖਾ ਦਿੰਦੇ ਪਿੱਛੋਂ, ਚੈੱਕ ਕਰ ਲਓ। ਇੱਕ ਟਾਈਮ ਬਾਈ ਕਹਿੰਦਾ ਮਿਲਦੀ ਆ। ਲੈ ਬੰਨ ਦੇ ਬਾਈ। ਜੇ ਬਾਈ ਆਪਾਂ ਰੇਟ ਦੀ ਗੱਲ ਕਰੀਏ?
ਰੇਟ ਬਾਈ ਫੋਨ ਤੇ ਕਰਾਂਗੇ।
ਫੋਨ ਤੇ ਕਰੋਗੇ?
ਹਾਂਜੀ।
ਰੇਟ ਜਾਇਜ਼ ਹੋਊਗਾ?
ਰੇਟ ਜਾਇਜ਼ ਹੋਊਗਾ। ਕੋਈ ਕੋਈ ਗੱਲ ਨਹੀਂ, ਮਾਣ ਤਾਣ ਕੀਤਾ ਜਾਊਗਾ।
ਜੇ ਕੋਈ ਆਪਣੀ ਵੀਡੀਓ ਵੇਖ ਕੇ ਆਉਂਦਾ ਵੀਰ ਭਰਾ? ਅੱਛਾ, ਮਾਣ ਤਾਨ ਕੀਤਾ ਜਾਊਗਾ।
ਹਾਂਜੀ।
ਨੰਬਰ ਬੋਲੀਂ ਆਪਣਾ।
97804 41006।
ਠੀਕ ਹੈ, 41006।
ਹਾਂਜੀ।
ਲਓ, ਗੱਬਣ ਦੀ ਆਪਾਂ ਗੱਲ ਕਰੀਏ, ਜੇ ਤੁਸੀਂ ਆਪਦਾ ਡਾਕਟਰ ਲਿਆ ਸਕਦੇ ਹੋ, ਤੁਸੀਂ ਚੈੱਕ ਪਾਸ ਕਰਾ ਸਕਦੇ ਹੋ ਤੇ ਪੂਰੀ ਜ਼ਿੰਮੇਵਾਰੀ ਆਪਦੀ, ਤੁਸੀਂ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਜੇ ਤੁਹਾਨੂੰ ਆਪਣੀਆਂ ਵੀਡੀਓ ਤੁਹਾਨੂੰ ਪਸੰਦ ਆਉਂਦੀਆਂ ਦੋਸਤੋ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀਆਂ ਲੱਗੀਆਂ ਵੀਡੀਓ। ਤੇ ਕਿਸੇ ਵੀ ਵੀਰ ਭਰਾ ਨੇ ਵੀਡੀਓ ਬਣਾਉਣੀ ਹੋਵੇ, ਆਪਣਾ ਨੰਬਰ ਬਾਇਓ ਵਿੱਚ ਦਿੱਤਾ ਹੋਇਆ ਤੇ ਆਪਾਂ ਨੂੰ ਫੋਨ ਕਰਕੇ ਤੇ ਕੋਈ ਵੀ ਵੀਡੀਓ ਬਣਾ ਸਕਦਾ। ਤੇ ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਦੋਸਤੋ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਦੱਬ ਕੇ ਸ਼ੇਅਰ ਕਰ ਦਿਓ ਦੋਸਤੋ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਓਕੇ ਜੀ, ਧੰਨਵਾਦ।